ਬਹੁਤ ਹੀ ਸਤਿਕਾਰਯੋਗ ਸੈਲਫ ਹੈਲਪ ਗਰੁੱਪਸ ਨਾਲ ਜੁੜੀਆਂ ਹੋਈਆਂ ਬੀਬੀਆਂ ਅਤੇ ਭੈਣੋ, ਦੇਖੋ, ਮੋਦੀ ਜੀ ਵੱਲੋਂ ਸੈਲਫ ਹੈਲਪ ਗਰੁੱਪ ਦੀ ਸਕੀਮ ਚਲਾਈ ਗਈ ਸੀ, ਜਿਸ ਤਹਿਤ ਤੁਹਾਨੂੰ ਪੈਸੇ ਦਿੱਤੇ ਗਏ ਸੀ ਆਪਣਾ ਕੰਮਕਾਰ ਚਲਾਉਣ ਵਾਸਤੇ। ਬਹੁਤ ਸਾਰੀਆਂ ਬੀਬੀਆਂ ਨੂੰ ਉਸ ਦਾ ਲਾਭ ਹੋਇਆ ਤੇ ਮੈਂ ਹੁਣ ਬੀਬੀਆਂ ਨੂੰ ਬੇਨਤੀ ਕਰਦੀ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸੈਲਫ ਹੈਲਪ ਗਰੁੱਪਾਂ ਨੂੰ ਇਸ ਤੋਂ ਵੀ ਵੱਧ ਸਹੂਲਤਾਂ ਦੇਣ ਜਾ ਰਹੇ ਹੈ ਮੋਦੀ ਜੀ, ਕਿਉਂਕਿ ਉਹ ਬੀਬੀਆਂ ਬਾਰੇ ਖਾਸ ਤੌਰ ਤੇ ਚਿੰਤਤ ਹੈ ਤੇ ਕਿਉਂਕਿ ਉਹ ਆਪ ਗਰੀਬ ਪਰਿਵਾਰ ਨੂੰ ਬਿਲੋਂਗ ਕਰਦੇ ਹੈ, ਆਪ ਉਹ ਗਰੀਬ ਪਰਿਵਾਰ ਤੋਂ ਹੈ ਮੋਦੀ ਜੀ। ਸੋ ਇਸ ਕਰਕੇ ਉਹ ਚਾਹੁੰਦੇ ਹੈ ਕਿ ਬੀਬੀਆਂ ਨੂੰ ਹੁਣ ਇਸ ਤੋਂ ਵੀ ਵੱਧ ਕੇ ਸਹਾਇਤਾ, ਕਈ ਗੁਣਾ ਜ਼ਿਆਦਾ ਸਹਾਇਤਾ ਆਉਣ ਵਾਲੇ ਸਮੇਂ ਦੇ ਵਿੱਚ ਦਿੱਤੀ ਜਾਣੀ ਹੈ। ਤੇ ਹੋਰ ਵੀ ਬਹੁਤ ਸਹੂਲਤਾਂ ਮੋਦੀ ਜੀ ਵੱਲੋਂ ਪਹਿਲਾਂ ਹੀ ਦਿੱਤੀਆਂ ਗਈਆਂ। ਹਰਿਆਣੇ ਦੇ ਵਿੱਚ ਜਾ ਕੇ ਪੁੱਛ ਲਓ, ਜਿੱਥੇ ਕਮਲ ਦੇ ਫੁੱਲ ਦਾ ਬਟਨ ਦਬਾਇਆ ਲੋਕਾਂ ਨੇ, ਜਿੱਥੇ BJP ਦੀ ਸਰਕਾਰ ਹੈ, ਉੱਥੇ ਲੋਕਾਂ ਨੂੰ ਰਾਸ਼ਨ ਦੇ ਵਿੱਚ ਵੀ ਕਿੰਨੀਆਂ ਸਹੂਲਤਾਂ ਮਿਲ ਰਹੀਆਂ, ਕਣਕ ਮਿਲ ਰਹੀ ਹੈ, ਸਰ੍ਹੋਂ ਦਾ ਤੇਲ ਮਿਲ ਰਿਹਾ, ਖੰਡ ਮਿਲ ਰਹੀ ਹੈ। 3-3 ਹਜ਼ਾਰ ਰੁਪਈਆ ਹਰੇਕ ਦੇ ਖਾਤੇ ਦੇ ਵਿੱਚ, ਪਰਿਵਾਰ ਦੇ ਹਰੇਕ ਮੈਂਬਰ ਦੇ ਖਾਤੇ ਦੇ ਵਿੱਚ ਆਉਂਦਾ ਹੈ। ਜੇ ਪਰਿਵਾਰ ਦੇ ਚਾਰ ਜੀਅ ਹੈ ਤਾਂ 12,000 ਰੁਪਈਆ ਹਰ ਮਹੀਨੇ ਉਹਨਾਂ ਦੇ ਖਾਤੇ 'ਚ ਆ ਰਿਹਾ। ਸੋ ਬਹੁਤ ਸਹੂਲਤਾਂ BJP ਸਰਕਾਰ, ਕਮਲ ਦੇ ਫੁੱਲ ਵਾਲੀ ਸਰਕਾਰ ਦੇ ਰਹੀ ਹੈ। ਮੈਂ ਬੀਬੀਆਂ ਨੂੰ, ਸੈਲਫ ਹੈਲਪ ਗਰੁੱਪ ਵਾਲੀਆਂ ਨੂੰ ਇਹ ਬੇਨਤੀ ਕਰਦੀ ਹਾਂ ਕਿ ਜੇ ਹੁਣ ਆਪਾਂ ਵੱਧ ਚੜ੍ਹ ਕੇ ਸਹੂਲਤਾਂ ਲੈਣੀਆਂ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਮੋਦੀ ਜੀ ਨੇ ਹਰੇਕ ਨੂੰ ਘਰ ਦੇਣਾ ਹੈ ਔਰ ਬਹੁਤ ਮਹਿੰਗੇ ਘਰ ਬਣਨੇ ਆ। ਇਸ ਤੋਂ ਬਾਅਦ ਬਹੁਤ ਵਧੀਆ ਘਰ ਬਣਾਏ ਜਾਣੇ ਆ ਤੇ ਹਰੇਕ ਪਰਿਵਾਰ ਨੂੰ ਘਰ ਦਿੱਤਾ ਜਾਣਾ ਹੈ। ਜੇ ਆਪਾਂ ਉਹ ਸਹੂਲਤਾਂ ਲੈਣੀਆਂ ਚਾਹੁੰਦੇ ਹਾਂ ਤਾਂ ਆਪਾਂ ਨੂੰ ਇੱਕ ਵਾਰੀ ਬਿਨਾਂ ਕਿਸੇ ਲਾਲਚ ਤੋਂ, ਬਿਨਾਂ ਕਿਸੇ ਭੈ ਤੋਂ ਵੋਟਾਂ ਕਮਲ ਦੇ ਫੁੱਲ ਨੂੰ ਹੀ ਪਾਉਣੀਆਂ ਚਾਹੀਦੀਆਂ, ਤਾਂ ਕਿ ਸਾਡਾ ਭਲਾ ਹੋ ਸਕੇ, ਤਾਂ ਕਿ ਸਾਡੇ ਪਰਿਵਾਰ ਖੁਸ਼ ਰਹਿ ਸਕਣ ਤੇ ਵਧਣ ਫੁੱਲਣ। ਸੋ ਮੈਂ ਸੈਲਫ ਹੈਲਪ ਗਰੁੱਪ ਦੀਆਂ ਆਪਣੀਆਂ ਸਮੂਹ ਬੀਬੀਆਂ ਨੂੰ ਇਹ ਇੱਕ ਵਾਰੀ ਫੇਰ ਬੇਨਤੀ ਕਰਦੀ ਹਾਂ ਕਿ ਤੁਸੀਂ ਸਭ ਦੀਆਂ ਗੱਲਾਂ ਸੁਣੀ ਜਾਇਓ, ਕੋਈ ਲਾਲਚ ਦਿੰਦਾ, ਕੋਈ ਡਰਾਉਂਦਾ, ਸਭ ਦੀਆਂ ਗੱਲਾਂ ਸੁਣਿਓ, ਪਰ ਕਮਲ ਦਾ ਬਟਨ ਕਿਉਂਕਿ ਤੁਸੀਂ ਅੰਦਰ ਜਾ ਕੇ ਦਬਾਉਣਾ ਹੈ, ਸੋ ਕਮਲ ਦਾ ਬਟਨ ਹੀ ਦਬਾਇਓ ਤੇ ਤਾਂ ਕਿ ਆਪਾਂ ਵੱਧ ਤੋਂ ਵੱਧ ਸਹੂਲਤਾਂ ਲੈ ਸਕੀਏ। ਬਹੁਤ ਬਹੁਤ ਸਤਿਕਾਰ, ਬਹੁਤ ਬਹੁਤ ਪਿਆਰ, ਧੰਨਵਾਦ।